ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਕਸਟਰਡ ਕੇਕ ਪੁਡਿੰਗ ਬਣਾਵਾਂਗੇ ਤੇ ਇਹਦੇ ਲਈ ਸਾਨੂੰ ਕੇਕ, ਡਰਾਈ ਫਰੂਟ ਤੇ ਫਰੂਟਸ ਤੇ ਕਸਟਰਡ ਦੀ ਲੋੜ ਹੈ ਤੇ ਆਪਾਂ ਸ਼ੁਰੂ ਕਰਦੇ ਹਾਂ ਹੁਣ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕਸਟਰਡ ਬਣਾਵਾਂਗੇ। ਇਹ ਮੈਂ ਇੱਕ ਲੀਟਰ ਦੁੱਧ ਲੈ ਲਿਆ ਤੇ ਕਸਟਰਡ ਪਾਊਡਰ ਤੇ ਸ਼ੂਗਰ, ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹਨੂੰ ਗੈਸ ਤੇ ਰੱਖਾਂਗੇ ਦੁੱਧ ਨੂੰ ਉਬਾਲੀ ਆਉਣ ਤੱਕ, ਤੇ ਇਹ ਆਪਾਂ ਠੰਡੇ ਦੁੱਧ ਵਿੱਚ ਇੱਕ ਲੀਟਰ ਵਿੱਚ ਮੈਂ ਤਿੰਨ ਚਮਚ ਕਸਟਰਡ ਪਾਵਾਂਗੀ। ਇਹ ਦੇਖੋ ਜੀ, ਇੱਕ, ਦੋ ਤੇ ਇਹ ਤਿੰਨ। ਇਹਨੂੰ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਤੇ ਦੁੱਧ ਵਿੱਚ ਆਪਾਂ ਟੇਸਟ ਮੁਤਾਬਕ ਚੀਨੀ ਪਾ ਲਾਂਗੇ ਤੇ ਦੁੱਧ ਬੋਇਲ ਆਉਣ ਤੱਕ ਆਪਾਂ ਵੇਟ ਕਰਦੇ ਹਾਂ। ਦੇਖੋ ਜੀ, ਮੈਂ ਇਹ ਵੱਡੇ ਦੋ ਚਮਚ ਪਾ ਲਾਂਗੀ ਚੀਨੀ ਦੇ, ਕਿਉਂਕਿ ਆਪਾਂ ਨੇ ਇਹਦੇ ਵਿੱਚ ਕੇਕ ਪਾਣਾ, ਕੇਕ ਪੁਡਿੰਗ ਬਣਾ ਰਹੇ ਹਾਂ ਨਾ, ਤੇ ਚੀਨੀ ਬਹੁਤ ਜ਼ਿਆਦਾ ਨਹੀਂ ਪਾਵਾਂਗੇ। ਉਹ ਵੀ ਮਿੱਠਾ ਹੋਏਗਾ, ਫਰੂਟ ਪਾਣਾ ਹੈ, ਉਹ ਉਹਦੇ 'ਚ ਮਿਠਾਸ ਹੁੰਦੀ ਹੈ। ਬਾਕੀ ਤੁਸੀਂ ਆਪਣੇ ਟੇਸਟ ਮੁਤਾਬਕ ਵੱਧ ਘੱਟ ਵੀ ਪਾ ਸਕਦੇ ਹੋ। ਇਹ ਦੁੱਧ ਨੂੰ ਬੋਇਲ ਆ ਜਾਏ ਤੇ ਫਿਰ ਆਪਾਂ ਅੱਗੇ ਕਰਦੇ ਹਾਂ। ਇਹ ਦੇਖੋ ਜੀ, ਸਾਡਾ ਦੁੱਧ ਨੂੰ ਉਬਾਲ ਆ ਗਿਆ ਤੇ ਹੁਣ ਆਪਾਂ ਇਹ ਕਸਟਰਡ ਜਿਹੜਾ ਨਾ, ਬਿਲਕੁਲ ਇਹਨੂੰ ਚੰਗੀ ਤਰ੍ਹਾਂ ਚਮਚ ਨਾਲ ਹਿਲਾ ਲੈਣਾ, ਕਿਉਂਕਿ ਇਹਦੇ ਵਿੱਚ ਕੁਝ ਲਮਜ਼ ਨਹੀਂ ਰਹਿਣੇ ਚਾਹੀਦੇ। ਤੇ ਵਿੱਚ ਪਾਉਣ ਵੇਲੇ ਵੀ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਕਿਉਂਕਿ ਇਹ ਨਾ ਨੀਚੇ ਬੈਠ ਜਾਂਦਾ ਹੈ। ਤੇ ਇਹ ਦੇਖੋ, ਆਪਾਂ ਇਹਦੇ 'ਚ ਹੌਲੀ ਹੌਲੀ ਪਾਉਂਦੇ ਜਾਵਾਂਗੇ ਤੇ ਲਗਾਤਾਰ ਇਹਨੂੰ ਹਿਲਾਉਂਦੇ ਜਾਣਾ ਹੈ, ਕਿਉਂਕਿ ਇਹ ਥਿੱਕ ਹੋ ਜਾਏਗਾ ਤਾਂ ਫਿਰ ਨੀਚੇ ਲੱਗਣ ਦਾ ਡਰ ਰਹਿੰਦਾ ਹੈ। ਬਸ ਇਹ ਦੋ ਮਿੰਟ ਵਿੱਚ ਹੋ ਜਾਏਗਾ ਗਾੜਾ। ਦੇਖੋ, ਇਹ ਪਾਉਂਦਿਆਂ ਸਾਰ ਦੇਖੋ ਇੱਕਦਮ ਹੋ ਗਿਆ ਥਿੱਕ। ਇਹ ਦੋ ਤਿੰਨ ਮਿੰਟ ਤੱਕ ਇਸ ਨੂੰ ਆਪਾਂ ਗਾੜਾ ਹੋਣ ਤੱਕ ਇਹਨੂੰ ਪਕਾਵਾਂਗੇ। ਦੇਖੋ ਜੀ, ਹੁਣ ਸਾਡਾ ਇਹ ਠੀਕ ਹੋ ਗਿਆ ਗਾੜ੍ਹਾ। ਇਹ ਮੈਂ ਥੋੜ੍ਹਾ ਜਿਹਾ ਪਤਲਾ ਹੀ ਰੱਖਣਾ, ਕਿਉਂਕਿ ਕੇਕ ਵਗੈਰਾ ਉਹਦੇ ਉੱਪਰ ਪਾਉਣਾ ਨਾ ਆਪਾਂ ਨੇ, ਫਿਰ ਜ਼ਿਆਦਾ ਹੀ ਨਹੀਂ ਤੇ ਉਹ ਹੋ ਜਾਂਦਾ ਸਖਤ ਜਿਹਾ। ਇਹ ਦੇਖੋ, ਬਸ। ਬਸ ਇਹਨੂੰ ਹੁਣ ਆਪਾਂ ਠੰਡਾ ਹੋਣ ਤੱਕ ਦੋ ਤਿੰਨ ਘੰਟੇ ਫਰਿੱਜ ਵਿੱਚ ਰੱਖ ਲਾਂਗੇ ਤੇ ਇਹ ਉੱਥੇ ਹੋਰ ਹੋ ਜਾਏਗਾ ਗਾੜ੍ਹਾ, ਥਿੱਕ ਹੋ ਜਾਏਗਾ ਹੋਰ ਠੰਡਾ ਹੋ ਕੇ। ਫਿਰ ਮਿਲਦੇ ਹਾਂ ਆਪਾਂ ਠੰਡੇ ਹੋਣ ਤੋਂ ਬਾਅਦ। ਇਹ ਦੇਖੋ ਜੀ, ਕਸਟਰਡ ਅਸੀਂ ਫਰਿੱਜ ਵਿੱਚ ਰੱਖਿਆ ਸੀ ਤੇ ਇਹ ਠੰਡਾ ਹੋ ਗਿਆ। ਹੁਣ ਆਪਾਂ ਪਹਿਲਾਂ ਨੀਚੇ ਇਹ ਕੇਕ ਦੀ ਲੇਅਰ ਲਗਾਵਾਂਗੇ। ਇਹਨਾਂ ਵੈਸੇ ਤਾਂ ਥੋੜ੍ਹਾ ਚੌੜਾ ਬਰਤਨ ਜ਼ਿਆਦਾ ਠੀਕ ਰਹਿੰਦਾ, ਪਰ ਮੇਰੇ ਕੋਲ ਮੈਂ ਨਾ ਜ਼ਿਆਦਾ ਬਣਾਉਣਾ ਸੀ, ਇਹ ਪੁਡਿੰਗ ਜ਼ਿਆਦਾ ਬਣਾਉਣੀ ਸੀ, ਤੇ ਮੇਰੇ ਕੋਲ ਨਾ ਸਕੇਅਰ ਜਿਹੜਾ ਡੱਬਾ ਸੀ ਉਹ ਘੱਟ ਛੋਟਾ ਸੀ, ਤਾਂ ਇਸ ਲਈ ਮੈਂ ਇਹ ਯੂਜ਼ ਕਰ ਲਿਆ ਗੋਲ ਵਿੱਚ। ਆਪਾਂ ਉੱਪਰ ਫਿਰ ਥੋੜ੍ਹੇ ਜਿਹੇ ਵੱਡੇ ਰੱਖ ਲਾਂਗੇ। ਇਹ ਦੇਖੋ, ਕੇਕ ਦੀ ਲੇਅਰ ਲਗਾ ਕੇ ਇਹਦੇ ਵਿੱਚ ਕਈ ਉਹ ਰਸ ਵਗੈਰਾ ਵੀ ਰੱਖ ਲੈਂਦੇ ਆ, ਤੇ ਮੈਂ ਤਾਂ ਕੇਕ ਨਾਲ ਹੀ ਬਣਾਉਂਦੀ ਹਾਂ, ਕੇਕ ਤਾਂ ਅੱਛਾ ਬਣਦਾ। ਤੇ ਇਹ ਦੇਖੋ ਜੀ, ਇਹ ਕੇਕ ਵੀ ਮੈਂ ਘਰ ਬਣਾਇਆ, ਤੇ ਤੁਹਾਨੂੰ ਕਿਸੇ ਵੀਡੀਓ 'ਚ ਮੈਂ ਕੇਕ ਦਾ ਵੀ ਦੱਸਾਂਗੀ ਵੀ ਕਿਸ ਤਰ੍ਹਾਂ ਬਣਾਇਆ। ਇਹ ਦੇਖੋ ਜੀ, ਉੱਪਰ ਆਪਾਂ ਥੋੜ੍ਹਾ ਜਿਹਾ ਫਰੂਟ ਪਾਵਾਂਗੇ। ਇਹ ਦੇਖੋ, ਇਹ ਥੋੜ੍ਹਾ ਜਿਹਾ ਫਰੂਟ ਪਾ ਲਿਆ ਤੇ ਇਹ ਥੋੜ੍ਹੇ ਕਾਲਾ ਅੰਗੂਰ, ਚਿੱਟਾ ਅੰਗੂਰ ਤੇ ਇਹ ਥੋੜ੍ਹੇ ਜਿਹੇ ਕੇਲੇ। ਦੇਖੋ ਜੀ, ਤੇ ਸੇਬ ਮੈਂ ਨਾਲ ਨਾਲ ਕੱਟ ਲੈਂਦੀ ਹਾਂ। ਇਹ ਮੈਨੂੰ ਇੰਝ ਸੀ ਵੀ ਕਾਲਾ ਹੋ ਜਾਏਗਾ, ਤਾਂ ਮੈਂ ਛਿੱਲ ਕੇ ਰੱਖ ਲਿਆ। ਇਹ ਛੋਟੇ ਛੋਟੇ ਪੀਸਿਸ ਇਹਦੇ ਕੱਟ ਲੈਣੇ ਆ। ਥੋੜ੍ਹਾ ਜਿਹਾ ਕਸਟਰਡ ਹੋਰ ਪਾ ਲੈਂਦੇ ਹਾਂ। ਕੇਕ ਮੇਰਾ ਘਰ ਦਾ ਬਣਾਇਆ ਹੋਇਆ ਔਰ ਆਟੇ ਦਾ ਬਣਾਇਆ ਹੋਇਆ, ਤੇ ਇਸ ਲਈ ਥੋੜ੍ਹਾ ਜਿਹਾ ਨਾ ਜ਼ਿਆਦਾ ਡਰਾਈ ਡਰਾਈ ਨਾ ਹੋ ਜਾਵੇ। ਇਹ ਦੇਖੋ, ਉੱਪਰ ਆਪਾਂ ਥੋੜ੍ਹਾ ਜਿਹਾ ਡਰਾਈ ਫਰੂਟ ਪਾ ਲਿਆ। ਇਹਦੇ ਕਸਟਰਡ ਵਿੱਚ ਤੁਸੀਂ ਜੇ ਜ਼ਿਆਦਾ ਹੈਵੀ ਬਣਾਉਣਾ ਚਾਹੁੰਦੇ ਹੋ ਤਾਂ ਕਰੀਮ ਵੀ ਪਾ ਸਕਦੇ ਹੋ। ਮੈਂ ਤਾਂ ਕਰੀਮ ਨਹੀਂ ਪਾਈ, ਫੁੱਲ ਕਰੀਮ ਦੁੱਧ ਹੀ ਲੈ ਲਿਆ ਸੀ। ਇਹ ਦੇਖੋ, ਹੁਣ ਆਪਾਂ ਇਹਨਾਂ ਨੂੰ ਫਿਰ ਇੱਕ ਲੇਅਰ ਕੇਕ ਦੀ ਹੋਰ ਬਣਾ ਲਾਂਗੇ, ਪਾਵਾਂਗੇ। ਇਹ ਦੇਖੋ ਜੀ, ਥੋੜ੍ਹੀ ਜਿਹੀ ਮੈਂ ਪਤਲੀ ਲੇਅਰ ਰੱਖਾਂਗੀ। ਦੇਖੋ, ਠੀਕ ਹੈ, ਤੇ ਇਹਦੇ ਉੱਪਰ ਕੇਕ ਆਪਾਂ ਕਸਟਰਡ ਹੋਰ ਪਾ ਲਵਾਂਗੇ। ਕਸਟਰਡ ਆਪਾਂ ਹਾਲੇ ਥੋੜ੍ਹਾ ਜਿਹਾ ਪਤਲਾ ਬਣਾਇਆ ਸੀ, ਪਰ ਫਰਿੱਜ ਵਿੱਚ ਰੱਖ ਕੇ ਨਾ ਥੋੜ੍ਹਾ ਜਿਹਾ ਗਾੜਾ ਹੋ ਜਾਂਦਾ ਹੈ। ਇਹ ਇਹਦੇ ਵਿੱਚ ਆਪਾਂ ਫਿਰ ਫਰੂਟ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਪਾ ਸਕਦੇ ਹੋ, ਜਿਹੜਾ ਤੁਹਾਨੂੰ ਪਸੰਦ ਹੈ। ਇਹ ਆਪਾਂ ਥੋੜ੍ਹਾ ਜਿਹਾ ਹੋਰ ਫਿਰ ਡਰਾਈ ਫਰੂਟ ਦੀ ਲੇਅਰ, ਤੇ ਇੱਕ ਕੇਕ ਦੀ ਆਪਾਂ ਫਿਰ ਲੇਅਰ ਲਗਾ ਦਾਂਗੇ। ਹੁਣ ਗਰਮੀਆਂ ਆ ਰਹੀਆਂ ਤੇ ਬਣਾਓ ਤੇ ਆਪਣੇ ਮਹਿਮਾਨਾਂ ਨੂੰ ਵੀ ਖਿਲਾਓ, ਆਪ ਵੀ ਖਾਓ, ਬਹੁਤ ਅੱਛਾ ਬਣਦਾ ਹੈ। ਖਾਲੀ ਕਸਟਰਡ ਵੀ ਆਪਾਂ ਬਣਾਉਂਦੇ ਹਾਂ ਵੈਸੇ, ਉਹ ਵੀ ਵਧੀਆ ਹੁੰਦਾ, ਪਰ ਕੇਕ ਵਾਲਾ ਤਾਂ ਬਹੁਤ ਅੱਛਾ ਬਣਦਾ। ਨਾਲੇ ਕੇਕ ਦਾ ਟੇਸਟ। ਇਹ ਆਪਾਂ ਨੇ ਪੂਰਾ ਕਵਰ ਕਰ ਦੇਣਾ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ। ਔਰ ਫਿਰ ਆਪਾਂ ਦੋ ਤਿੰਨ ਲੇਅਰਸ ਜਿੰਨੀਆਂ ਵੀ। ਇਹ ਮੇਰਾ ਹੁਣ ਡੋਂਗਾ ਵੀ ਜ਼ਿਆਦਾ ਵੱਡਾ, ਪਰ ਚਲੋ ਮੇਰੇ ਕੋਲ ਜ਼ਿਆਦਾ ਬਹੁਤਾ ਛੋਟਾ ਸੀ। ਥੋੜ੍ਹਾ ਜਿੰਨਾ ਹੋਰ ਪਾ ਦਿੰਦੇ ਹਾਂ।
ਕੇਲੇ ਦੇ ਵਿੱਚ ਕਰ ਦਈਏ ਤਾਂ ਕਿ ਕੇਲਾ ਜਿਹੜਾ ਕਾਲਾ ਨਾ ਹੋਵੇ। ਤੇ ਉੱਪਰ ਇਹਨੂੰ ਅਸੀਂ ਡਰਾਈ ਫਰੂਟ ਨਾਲ ਸਜਾ ਦਿੰਨੇ ਆ। ਤੇ ਇਹਨੂੰ ਹੁਣ ਆਪਾਂ ਢੱਕ ਕੇ ਤੇ ਚਾਰ ਪੰਜ ਘੰਟਿਆਂ ਵਾਸਤੇ ਫਿਰ ਇਹਨੂੰ ਫਰਿੱਜ ਵਿੱਚ ਰੱਖ ਦਿਆਂਗੇ, ਇਸ ਤਰ੍ਹਾਂ ਪੂਰਾ ਕਵਰ ਕਰਕੇ, ਠੀਕ ਹੈ। ਫਿਰ ਚਾਰ ਘੰਟੇ ਬਾਅਦ ਤੁਹਾਨੂੰ ਮੈਂ ਦਿਖਾਉਂਦੀ ਹਾਂ ਸਰਵ ਕਰਕੇ। ਹਾਂਜੀ, ਇਹ ਤਕਰੀਬਨ ਦੋ ਘੰਟੇ ਹੋ ਗਏ ਤੇ ਸਾਡਾ ਇਹ ਦੇਖੋ ਸੈੱਟ ਹੋ ਗਿਆ ਕੇਕ ਕਸਟਰਡ। ਇਹ ਦੇਖੋ, ਤੇ ਇਹ ਤੁਸੀਂ ਇਹਨੂੰ ਦੇਖੋ, ਟੇਸਟ ਕਰਦੇ ਹਾਂ ਇਹਨੂੰ, ਦੇਖੀਏ ਕੈਸਾ ਬਣਿਆ। ਬਹੁਤ ਅੱਛਾ ਬਣਿਆ। ਠੀਕ ਹੈ, ਪਸੰਦ ਆਇਆ ਤਾਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਕੇਕ ਤੁਸੀਂ ਕੋਈ ਵੀ ਬਾਜ਼ਾਰੋਂ ਵੀ ਲੈ ਸਕਦੇ ਹੋ, ਸਿੰਪਲ ਕੇਕ ਜਿਹਦੇ ਉੱਤੇ ਕਰੀਮ ਵਗੈਰਾ ਨਹੀਂ ਹੁੰਦੀ ਨਾ, ਸਿੰਪਲ ਲੈ ਕੇ ਪਲੇਨ ਕੇਕ। ਕਈ ਤੇ ਵਿੱਚ ਰਸ ਵਗੈਰਾ ਵੀ ਰੱਖ ਲੈਂਦੇ ਆ, ਪਰ ਮੈਂ ਤਾਂ ਹਮੇਸ਼ਾ ਕੇਕ ਵਾਲਾ ਹੀ ਬਣਾਉਂਦੀ ਹਾਂ। ਬਹੁਤ ਅੱਛਾ ਬਣਿਆ ਜੀ। ਠੀਕ ਹੈ, ਮਿਲਦੇ ਹਾਂ ਨਵੀਂ ਰੈਸਪੀ ਨਾਲ। ਤੇ ਜੇ ਪਸੰਦ ਆਇਆ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।